ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਵੱਲੋਂ ਬਗੇਲ ਸਿੰਘ ਬਾਹੀਆ ਨੂੰ ਜ਼ਿਲ੍ਹਾ ਗੁਰਦਾਸਪੁਰ ਤੋਂ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਇਸ ਮੌਕੇ ਤੇ ਭਾਜਪਾ ਦੇ ਸੀਨੀਅਰ ਆਗੂ ਅਤੇ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਦਿਨੇਸ਼ ਬੱਬੂ ਵੀ ਮੌਕੇ ਤੇ ਪਹੁੰਚੇ ਅਤੇ ਉਨ੍ਹਾਂ ਨੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਨੂੰ ਵਧਾਈ ਦਿੱਤੀ ਬਗੇਲ ਸਿੰਘ ਦੇ ਜ਼ਿਲ੍ਹਾ ਪ੍ਰਧਾਨ ਬਣਨ ਤੇ ਵਰਕਰਾਂ ਅਤੇ ਸਮਰਥਕਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਪਾਰਟੀ ਵਰਕਰਾਂ ਨੇ ਉਹਨਾਂ ਨੂੰ ਹਾਰ પા ਕੇ ਵਧਾਈ ਦਿੱਤੀ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਬਗੇਲ ਸਿੰਘ ਬਾਹਿਆ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਅਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹ ਪਾਰਟੀ ਵੱਲੋਂ ਉਹਨਾਂ ਨੂੰ ਦਿੱਤੀ ਗਈ ਵੱਡੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਅੱਗੇ ਵਧਾਉਣਗੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਗੁਰਦਾਸਪੁਰ ਦੇ ਨਵੇਂ ਜ਼ਿਲ੍ਹਾ ਦੇ ਸਬੰਧ ਔਰ ਇਹ ਬੀਜੇਪੀ ਜੀ ਹੈ ਕਿ ਜਿਹੜੇ ਪੁਰਾਣੇ ਸਾਰੇ ਜ਼ਿਲ੍ਹਾ ਦੇ ਅੱਜ ਹਨ ਉਹ ਹਾਰਕ ਬਾਦ ਇਹਨਾਂ ਦੇ ਦੇਖੋ ਇਹ ਕੋਈ ਜ਼ਿਲ੍ਹਾ ਦੀ ਇਕੱਲੇ ਕਿ ਜਿੰਮੇਵਾਰੀ ਆ ਇਹ ਪਾਰਟੀ 2027 ਦੇ ਚੋਣਾਂ ਸਭ ਨੂੰ ਨਾਲ ਲੱਗੇ ਚਲੇ ਤਾਂ ਕਿ 2027 ਦੇ ਚੋਣਾਂ ਦੀ ਪਾਰਲੀਮੈਂਟ ਦੀ ਸਰਕਾਰ ਉਹਦੇ ਵਾਸਤੇ ਸਭ ਨੇ ਪ੍ਰਯਾਸ ਕਰਨਾ ਹੈ ਔਰ ਪੂਰੀ ਪਾਰਟੀ ਅੱਜ ਮਤਲਬ ਇਕਜੁੱਟ ਹੈ ਔਰ ਆਉਣ ਵਾਲੇ ਚੋਣਾਂ ਦੇਖੋ ਭਾਰਤੀ ਅੰਦਾ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਣੀ ਹੈ ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਨਾ ਜੀ ਇਹਦੇ ਵਿੱਚ ਵੀ ਅੱਜ ਬਹੁਤ ਜ਼ਿਆਦਾ ਲੋਕਾਂ ਦੇ ਮੰਨ ਹੈ ਕਿ ਬੀਜੇਪੀ ਦੀ ਸਰਕਾਰ ਇੱਕ ਵਾਰੀ ਬਣਾ ਦੇ। ਬਾਕੀ ਸਭ ਨੂੰ ਦੇਖ ਲਿਆ ਨਾ। ਦੋ ਵਾਰਾਂ ਕਾਜ ਵੀ ਦੇਖ ਲਿਆ ਆਪ ਨੂੰ ਵੀ ਦੇਖਿਆ। ਆਨਲੇ ਸਮੇਂ ਦੇ ਲੋਕਾਂ ਦੇ ਨੇ ਕਿ ਬੀਜੇਪੀ ਦੀ ਸਰਕਾਰ ਪੰਜਾਬ ਨੂੰ ਬਣਾ ਦੇਦੀ ਹੈ। ਅਗਰ ਅਸੀਂ ਸਾਰੇ ਜਾਣਦੇ ਆ ਪੰਜਾਬ ਦਾ ਭਲਾ ਤਾਂ ਬੀਜੇਪੀ ਦੀ ਸਰਕਾਰ ਆਣੀ ਚਾਹੀਦੀ ਹੈ। ਪਾਰਟੀ ਹਾਈ ਕਮਾਂਡ ਨੇ ਕਹਿੰਦਾ। ਬਾਕੀ ਤੇ ਇੱਕ ਪਾਰਟੀ ਦੇ ਵਰਕਰ ਹੈ। ਪਾਰਟੀ ਜੋ ਫੈਸਲਾ ਕਰੇਗੀ ਉਹ ਲੱਗਦਾ ਹੋਣਾ ਚਾਹੀਦਾ ਨਹੀਂ ਦੇਖੋ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਪਾਰਟੀ ਹਾਈ ਕਮਾਂਡ ਨੇ ਕਰਨਾ ਆਪ ਦੇ ਹਾਲਾਤ ਅੱਜ ਠੀਕ ਨਹੀਂ ਮਤਲਬ ਰੋਜ਼ ਫਰੋਤੀਆਂ ਲਈ ਜਾ ਕੇ ਮੰਗੀ ਜਾ ਕੇ ਨਹੀਂ ਰੋਜ਼ ਇਦਾਂ ਦੀ ਘਟਨਾ ਹੋਏ ਕਿ ਉਹ ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ ਉਹ ਤਾਂ ਸਾਹਮਣੇ ਤੁਹਾਡੇ ਵੀ ਪੱਤਰਕਾਰ ਮਿੱਤਰ ਬੈਠੇ ਹੋ ਦੇਖੋ ਰੋਜ਼ ਗੋਲੀਆਂ ਚੱਲੇ ਕਰਦੀਆਂ ਨੇ ਕੋਈ ਮਕਮੂਲ ਬਸਤਾ ਨਹੀਂ ਕੋਈ ਡਿਵੈਲਪਰ ਨਹੀਂ ਕਰਦਾ ਐ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ ਸਾਡੇ ਰਾਸ਼ਟਰੀ ਅਧਿਕਾਰੀ ਜੇਪੀ ਨੱਡਾ ਜੀ ਦਾ ਔਰ ਪੰਜਾਬ ਦੀ ਲੀਡਰਸ਼ਿਪ ਸੁਨੀਲ ਦਾਖੜ ਜੀ ਅਸ਼wini ਸ਼ਰਮਾ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਪੰਜਾਬ ਦੀ ਔਰ ਚਲੇ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਬਰਦਾਸਪੁਰ ਹਲਕੇ ਦੇ ਵੱਖ-ਵੱਖ ਮੰਡਲ ਦੇ ਅਖੰਡ ਦਾ ਮੈਂ ਧੰਨਵਾਦ ਕਰਦਾ ਕਿ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਅੱਜ ਮੈਨੂੰ ਦਿੱਤੀ ਆ ਸੋ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਜਿੰਨੀ ਭਾਰੀ ਕਿਉਂਕਿ ਅੱਜ ਸਾਰੇ ਪਹੁੰਚੇ ਆ ਪਿਆਰ ਦੇਣ ਵਾਸਤੇ ਅਸ਼ੀਰਵਾਦ ਦੇਣ ਵਾਸਤੇ ਮੈਂ ਹਮੇਸ਼ਾ ਇਹਨਾਂ ਲਈ ਰਹਿਣੀ ਆ ਰਹਿਾਂਗਾ ਔਰ ਜਦੋਂ ਜਦੋਂ ਵੀ ਮੇਰੀ ਲੋੜ ਆ ਮੈਂ ਪਾਰਟੀ ਦੇ ਕੰਮ ਦੇ ਲਈ ਔਰ ਪਹਿਲਾਂ ਵੀ ਬੜੇ ਅਸੀਂ ਤਕੜੇ ਹੋ ਕੇ ਸਾਰੀ ਟੀਮ ਨੇ ਪਿੱਛੇ ਕੰਮ ਕੀਤਾ ਸੀ ਸੋ ਆਉਣ ਵਾਲੇ ਸਮੇਂ ਨੂੰ ਹੋਰ ਜਤੋਂ ਵਧੀਆ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਹੁਣ ਬਹੁਤ ਜਲਦੀ ਅਸੀਂ ਇਸ ਪਾਰਟੀ ਦੇ ਲਈ ਸੜਕਾਂ ਤੇ ਆਉਣ ਲੱਗੇ ਆਂ ਔਰ ਇਹ ਸਾਰੀ ਸੂਚੀ ਸਾਡੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਂਡ ਪੁਲਿੰਗ ਦੇ ਖਿਲਾਫ ਅਸੀਂ ਆਪਣੇ ਕਿਸਾਨ ਭਾਈਚਾਰੇ ਦੇ ਨਾਲ ਕਿਸਾਨ ਸਾਥੀਆਂ ਦੇ ਨਾਲ ਜੋ ਇਹ ਜ਼ਬਰ ਜਿਹੜਾ ਮਤਲਬ ਤੱਕਾ ਕਰ ਰਿਹਾ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਅਸੀਂ ਉਹਨਾਂ ਨਾਲ ਖੜੇ ਆ ਕਿਸਾਨਾਂ ਨਾਲ ਔਰ ਜਿੱਥੇ ਵੀ ਸਾਨੂੰ ਜੇ ਰਾਤ ਵੀ ਇਹ ਸੜਕਾਂ ਤੇ ਬਹਿਣਾ ਪਿਆ ਦਿਨੇ ਵੀ ਬਹਿਣਾ ਪਿਆ ਜੋ ਵੀ ਸਾਨੂੰ ਕਰਨਾ ਪਿਆ ਆਪਣੀ ਇਹ ਲੈਡ ਪੋਲਿਟੀ ਜਰਨਤੀ ਜਿਹੜੀ ਇਹਨਾਂ ਦੀ ਖਤਮ ਕਰਨ ਵਾਸਤੇ ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਬਿਲਕੁਲ ਖੜੇ ਆ ਪੰਜਾਬ ਤੋਂ ਜਾਇਦਨ ਕੋਈ ਵਾਰੀ ਹੋਈ ਹੈ ਕੋਈ ਲਾਈਨ ਆਰਡਰ ਦੀ ਸਥਿਤੀ ਤੇ ਅੱਜ ਵੀ ਮੈਂ ਸੁਣ ਰਿਹਾ ਸੀ ਕਿ ਕਲਾਨੌਰ ਵੀ ਜਿਹੜੀ ਅੱਜ ਫੇਰ ਇੱਕ ਫਾਇਰਿੰਗ ਹੋਈ ਔਰ ਅਨਿਆ ਲਖਤੀ ਫਰौती ਮੰਗੀ ਗਈ ਆ ਕੱਲ ਗੁਰਦਾਸਪੁਰ ਦੇ ਵਿੱਚ ਜਿਹੜਾ ਕੋਈ ਸਾਡੇ ਕਿਸਾਨ ਜਥੇਬੰਦੀ ਦਾ ਆਗੂ ਆ ਉਹਨੂੰ ਵੀ ਕੱਲ ਫਰौती ਜਿਹੜੀ ਮੰਗੀ ਗਈ ਆ ਸੋ ਆਏ ਦਿਨ ਜਿਹੜਾ ਰੋਜ਼ ਦੇ ਰੋਜ਼ ਕਿਤੇ ਗੋਲੀਬਾਰੀ ਜਿਹੜੀ ਹੋ ਰਹੀ ਆ ਕੁਝ ਜਿਹੜੀਆਂ ਜਾਨਾਂ ਜਾ ਰਹੀਆਂ ਨੇ ਇੱਚ ਟੋਟਲੀ ਜਿਹੜੀ ਇਹ ਸਰਕਾਰ ਫੇਲ ਆ ਔਰ ਜਿਹੜੀਆਂ ਇਹ ਗੱਲਾਂ ਕਰਦੀ ਹੈ ਬਹੁਤ ਵੱਡੀਆਂ ਵੱਡੀਆਂ ਉੱਚ ਟੋਟਲੀ ਇਹ ਫੇਲਿਅਰ ਨਜ਼ਰ ਆਇਆ ਇਹਨਾਂ ਦਾ ਸੋ ਇਹਦੇ ਲਈ ਵੀ ਆਉਣ ਵਾਲੇ ਸਮੇਂ ਸਾਰੀ ਰਣਨੀਤੀ ਬਣ ਰਹੀ ਹੈ ਕਿ ਇਹਨਾਂ ਨੂੰ ਕਦੋਂ-ਕਦੋਂ ਚਗਾਉਣ ਦੀ ਲੋੜ ਆ ਉਹ ਚਗਾਵਾਂਗੇ ਵੀ ਆਪਾਂ ਸੋ ਇਹ ਰਣਨੀਤੀ ਸਾਰੀ ਤੁਹਾਨੂੰ ਆਉਣ ਵਾਲੇ ਸਮੇਂ ਸਾਰੀ ਦੱਸੀ ਹੋਈ ਆ